ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵਾਹਿਗੁਰੂ ਦੀ ਕਿਰਪਾ ਨਾਲ ਘਰ ਵਿੱਚ ਬੱਚਾ ਜਾਂ ਬੱਚੀ ਦਾ ਜਨਮ ਹੋਵੇ, ਉਸ ਵੇਲੇ ਸਭ ਤੋਂ ਪਹਿਲਾਂ ਉਸ ਨੂੰ ਵਾਹਿਗੁਰੂ ਗੁਰੂ ਮੰਤਰ ਸੁਣਾਉਣਾ ਚਾਹੀਦਾ ਹੈ। ਦਾਈ ਵੀ ਸਿੱਖਣੀ ਹੋਵੇ ਜੋ ਕਿ ਗੁਰਸਿੱਖੀ ਦੇ ਸੰਸਕਾਰ ਬੱਚੇ ਬੱਚੀ ਨੂੰ ਪਾਵੇ। ਇੱਕ ਅੰਮ੍ਰਿਤਧਾਰੀ ਸਿੰਘ ਸਰਬਲੋਹ ਦਾ ਬਾਟਾ ਲੈ ਕੇ ਉਸ ਵਿੱਚ ਅੱਧਾ ਕੁ ਛਟਾਂਕ ਜਲ ਪਾ ਕੇ, ਪੰਜ ਕੁ ਪਤਾਸੇ ਪਾ ਕੇ, ਸਰਬਲੋਹ ਦੀ ਕਿਰਪਾਨ ਬਾਟੇ ਵਿੱਚ ਫੇਰਦਿਆਂ ਹੋਇਆਂ ਵੀਰ ਆਸਣ ਲਾ ਕੇ ਸ੍ਰੀ ਜਪੁਜੀ ਸਾਹਿਬ ਦਾ ਪਾਠ ਕੰਠ ਕਰੇ। ਅੰਮ੍ਰਿਤ ਤਿਆਰ ਕਰਕੇ ਬੱਚੇ ਬੱਚੀ ਦੇ ਮੂੰਹ ਵਿੱਚ ਪੰਜ ਬੂੰਦਾਂ ਕਿਰਪਾਨ ਦੀ ਨੋਕ ਨਾਲ ਪਾਵੇ। ਬਾਕੀ ਬਚਿਆ ਅੰਮ੍ਰਿਤ ਬੱਚੇ ਬੱਚੀ ਦੀ ਮਾਤਾ ਨੂੰ ਪਿਲਾ ਦਿੱਤਾ ਜਾਵੇ। ਇਹ ਖਾਲਸੇ ਦੀ ਗੁੜ੍ਹਤੀ ਹੈ। ਫਿਰ ਬੱਚੇ ਬੱਚੀ ਨੂੰ ਮਾਤਾ ਦਾ ਦੁੱਧ ਹੀ ਚੁੰਘਾਇਆ ਜਾਵੇ, ਬਾਹਰਲਾ ਦੁੱਧ ਨਾ ਦਿੱਤਾ ਜਾਵੇ, ਜਿਸ ਕਰਕੇ ਬਾਲਕ ਸੂਰਬੀਰ, ਯੋਧਾ, ਬਲੀ, ਭਗਤ, ਦਾਨੀ, ਉੱਚੇ ਜੀਵਨ ਵਾਲਾ ਗੁਰਸਿੱਖ ਬਣੇ। ਹੋਰ ਕਿਸੇ ਬਿਰਧ ਮਾਈ ਤੋਂ ਗੁੜ ਜਾਂ ਖੰਡ ਆਦਿਕ ਦੀ ਗੁੜ੍ਹਤੀ ਦਿਵਾਉਣਾ ਮਨ੍ਹਾ ਹੈ। ਤਵੀਤ ਜਾਂ ਧਾਗੇ ਬੱਚੇ ਬੱਚੀ ਦੇ ਹੱਥ ਜਾਂ ਗਲ ਵਿੱਚ ਬੰਨ੍ਹਣੇ ਮਨ੍ਹਾ ਹੈ। ਸਾਰੇ ਵਿਘਨਾਂ ਦਾ ਨਾਸਕ ਸਰਬ ਲੋਹ ਦਾ ਕੜਾ ਬੱਚੇ ਬੱਚੀ ਦੇ ਹੱਥ ਵਿੱਚ ਪਾ ਦੇਣਾ ਚਾਹੀਦਾ ਹੈ। ਬੱਚੇ ਬੱਚੀ ਦੇ ਜਨਮ ਸਮੇਂ ਸ਼ਰਾਬ ਪੀਣੀ, ਕੁੱਕੜ ਬੱਕਰੇ ਵੱਢਣੇ ਮਹਾਂਪਾਪ ਹੈ। ਬਾਅਦ ਵਿੱਚ ਦੇਗ ਪ੍ਰਸ਼ਾਦ ਕਰਾ ਕੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਕੇ ਹੁਕਮਨਾਮੇ ਦੇ ਪਹਿਲੇ ਅੱਖਰ ਤੋਂ, ਜੇ ਬੱਚੇ ਜੋੜੇ ਹੋਣ ਤਾਂ ਪਹਿਲੇ ਅੱਖਰ ਤੇ ਦੂਜੇ ਅੱਖਰ ਤੋਂ ਬੱਚੇ ਬੱਚੀ ਦਾ ਨਾਮ ਰੱਖਿਆ ਜਾਵੇ। ਜੇ ਹੋ ਸਕੇ ਤਾਂ ਉਸ ਦਿਨ ਤੋਂ ਘਰ ਵਿੱਚ ਸਹਿਜ ਪਾਠ ਕੀਤਾ ਜਾਵੇ। ਪਾਠ ਬੱਚੇ ਬੱਚੀ ਅਤੇ ਉਸਦੀ ਮਾਤਾ ਨੂੰ ਸੁਣਾ ਕੇ ਭੋਗ ਪਾਇਆ ਜਾਵੇ। ਸਮਰੱਥਾ ਅਨੁਸਾਰ ਗੁਰੂ ਦੀਆਂ ਸੰਗਤਾਂ ਨੂੰ ਗੁਰੂ ਕਾ ਲੰਗਰ ਤਿਆਰ ਕਰਕੇ ਛਕਾਇਆ ਜਾਵੇ। ਸ੍ਰੀ ਜਪੁਜੀ ਸਾਹਿਬ ਦਾ ਪਾਠ ਆਰੰਭ ਕਰਨ ਵੇਲੇ ਅਤੇ ਸਮਾਪਤੀ ਵੇਲੇ ਅਰਦਾਸ ਕਰਨੀ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।